ਰੋਜ਼ੀ ਰੋਟੀ ਕਮਾਉਣ ਖਾਤਰ ਅਤੇ ਘਰ ਦੀ ਗਰੀਬੀ ਨੂੰ ਦੂਰ ਕਰਨ ਲਈ ਬਹੁਤਾਤ ਗਿਣਤੀ ਦੇ ਵਿੱਚ ਪੰਜਾਬ ਦੇ ਨੌਜਵਾਨ ਵਿਦੇਸ਼ਾਂ ਵੱਲ ਰੁਖ ਕਰਦੇ ਨੇ, ਪਰੰਤੂ ਸਮੇਂ-ਸਮੇਂ ਤੇ ਵਿਦੇਸ਼ਾਂ ਦੇ ਵਿੱਚ ਪੰਜਾਬੀ ਨੌਜਵਾਨਾਂ ਦੇ ਨਾਲ ਵਾਪਰਦੇ ਹਾਦਸੇ ਦੀਆਂ ਮਾੜੀਆਂ ਘਟਨਾਵਾਂ ਵੀ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਇਸ ਤਰ੍ਹਾਂ ਦਾ ਇੱਕ ਤਾਜ਼ਾ ਮਾਮਲਾ ਹੁਸ਼ਿਆਰਪੁਰ ਦੇ ਬੇਹੱਦ ਨਜ਼ਦੀਕੀ ਪਿੰਡ ਸਲੇਮਪੁਰ ਤੋਂ ਸਾਹਮਣੇ ਆਇਆ ਹੈ, ਜਿੱਥੋਂ ਦਾ ਇੱਕ ਨੌਜਵਾਨ ਜਿਸ ਦਾ ਨਾਮ ਸੰਦੀਪ ਸੈਣੀ ਹੈ ਤੇ ਤਕਰੀਬਨ 3 ਸਾਲ ਪਹਿਲਾਂ ਵਿਦੇਸ਼ ਦੀ ਧਰਤੀ italy ਵਿਖੇ ਕੰਮਕਾਜ ਲਈ ਗਿਆ ਸੀ ਤੇ ਬੀਤੀ 3 ਤਰੀਕ ਨੂੰ ਸੰਦੀਪ ਸੈਣੀ ਦੀ ਭੇਤ ਭਰੇ ਹਾਲਾਤਾਂ 'ਚ italy ਦੇ ਜੰਗਲ 'ਚੋਂ ਲਾਸ਼ ਬਰਾਮਦ ਹੋਈ ਹੈ। ਜਿਵੇਂ ਇਹ ਮਾਮਲਾ ਪਰਿਵਾਰ ਦੇ ਧਿਆਨ ਦੇ ਵਿੱਚ ਆਉਂਦਾ ਤਾਂ ਪਰਿਵਾਰ ਤੇ ਦੁੱਖਾਂ ਦਾ ਪਹਾੜ ਆਣ ਡਿੱਗਦਾ ਹੈ। ਇਸ ਬਾਬਤ ਜਦੋਂ ਪਰਿਵਾਰ ਵੱਲੋਂ ਮੀਡੀਆ ਦੇ ਨਾਲ ਗੱਲਬਾਤ ਕੀਤੀ ਗਈ ਹੈ ਤਾਂ ਇਸ ਮੌਕੇ ਉਹਨਾਂ ਵੱਲੋਂ ਕੇਂਦਰ ਅਤੇ ਪੰਜਾਬ ਸਰਕਾਰ ਤੋਂ ਮ੍ਰਿਤਕ ਸੰਦੀਪ ਸੈਣੀ ਦੀ ਮ੍ਰਿਤਕ ਦੇਹ ਵਾਪਸ ਪਿੰਡ ਲਿਆਉਣ ਦੀ ਮੰਗ ਕੀਤੀ ਹੈ ਤਾਂ ਜੋ ਇੱਥੇ ਉਸ ਦਾ ਅੰਤਿਮ ਸੰਸਕਾਰ ਰੀਤੀ ਰਿਵਾਜ਼ਾਂ ਮੁਤਾਬਕ ਕੀਤਾ ਜਾ ਸਕੇ। ਪਰਿਵਾਰ ਦਾ ਕਹਿਣਾ ਹੈ ਕਿ ਪਿਛਲੇ ਕੁਝ ਦਿਨਾਂ ਤੋਂ ਸੰਦੀਪ ਸੈਣੀ italy ਦੇ ਵਿੱਚ ਲਾਪਤਾ ਸੀ, ਜਿਸ ਦੀ ਕਿ ਪੁਲਿਸ ਵੱਲੋਂ ਵੀ ਉੱਥੋਂ ਦੀ ਪੁਲਿਸ ਵੱਲੋਂ ਵੀ ਭਾਲ ਕੀਤੀ ਜਾ ਰਹੀ ਸੀ ਤੇ ਬੀਤੀ 3 ਅਗਸਤ ਨੂੰ ਪੁਲਿਸ ਨੂੰ ਉਸ ਦੀ ਲਾਸ਼ italy ਦੇ ਜੰਗਲ ਦੇ ਵਿੱਚੋਂ ਬਰਾਮਦ ਹੋਈ ਹੈ ਤੇ ਪੁਲਿਸ ਵੱਲੋਂ ਮਾਮਲੇ ਦੀ ਪੜਤਾਲ ਵੀ ਕੀਤੀ ਜਾ ਰਹੀ ਹੈ। ਸੋ ਹੋਰ ਕੀ ਕੁਝ ਕਹਿਣਾ ਪਰਿਵਾਰ ਦਾ, ਉਹ ਵੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ।
ਲਗਭਗ 2.75 ਸਾਲ ਹੋ ਗਏ।
ਜੀ, ਤੇ ਜਦੋਂ ਗਿਆ ਸੀਗਾ ਉਦੋਂ ਵਿਆਹਿਆ ਹੋਇਆ ਸੀ ਜੀ?
ਨਹੀਂ।
ਤੇ ਹੁਣ?
ਅਨਮੈਰਿਡ ਹੈ, ਹੁਣ ਵੀ ਅਨਮੈਰਿਡ।
family 'ਚ ਕੌਣ ਕੌਣ ਹੈ?
family 'ਚ ਮੇਰੇ ਮੈਂ ਅਸੀਂ ਦੋ ਹੀ ਜਾਣੇ ਤੇ ਬੇਟਾ ਬੇਟੀ ਮੇਰੇ।
ਠੀਕ ਹੈ ਜੀ, ਬੇਟੀ ਵੀ ਚਲੀ ਗਈ?
ਬੇਟੀ ਦੀ ਸ਼ਾਦੀ ਹੋ ਚੁੱਕੀ ਹੈ।
ਠੀਕ ਹੈ, ਤੇ ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਾ ਜਦੋਂ ਸਭ ਤੋਂ ਪਹਿਲਾਂ ਫੋਨ ਆਇਆ ਸੀ, ਜਦੋਂ ਕਹਿੰਦੇ ਸੀ ਮਿਲ ਨਹੀਂ ਰਿਹਾ, ਉਹ ਕਿਹਦਾ ਫੋਨ ਆਇਆ ਸੀ?
ਉਹ ਸਾਡੇ ਭੈਣ ਦੇ ਉੱਥੇ ਹੈਗੀਆਂ ਬੇਟੀਆਂ, ਦੋ ਦੋ ਬੇਟੀਆਂ ਤੇ ਤਿੰਨ ਜਵਾਈ ਉੱਥੇ ਰਹਿੰਦੇ ਆ।
ਜੀ। ਜੀ।
ਉਹ ਨਾਲ ਪੈਰਵੀ ਕਰ ਰਿਹਾ ਸੀ ਉੱਥੇ ਲੱਭਣ ਲੱਭਣ ਦੇ।
ਠੀਕ ਹੈ ਜੀ।
ਤਾਂ ਉਹਨਾਂ ਨੇ ਤੁਹਾਨੂੰ ਦੱਸਿਆ ਵੀ ਇੰਨੇ ਦਿਨਾਂ ਤੋਂ ਨਹੀਂ ਮਿਲ ਰਿਹਾ।
ਕਿੰਨੀ 30 ਤਰੀਕ ਤੋਂ ਲਾਪਤਾ ਸੀ?
ਤੇ 30 ਤਰੀਕ ਸ਼ਾਮ ਨੂੰ 7 ਵਜੇ ਤੋਂ ਬਾਅਦ ਗਿਆ ਸੀ ਉਹ ਸਟੋਰ
30 ਤਰੀਕ ਤੋਂ।
ਜੀ।
ਤੇ 7:40 ਤੋਂ ਬਾਅਦ ਉਹਦਾ ਫੁਟੇਜ ਤੇ ਕੋਈ ਮਿਲੀ ਨਹੀਂ ਉਹਦੀ, ਉਹ ਗਾਇਬ ਹੋ ਗਿਆ।
ਤੇ
ਤੁਹਾਡੀ ਲਾਸਟ ਗੱਲ ਕਦੋਂ ਹੋਈ ਸੀ?
ਮੇਰੀ ਲਾਸਟ ਗੱਲ ਉਹਦੇ ਨਾਲ 24 ਜੁਲਾਈ ਨੂੰ ਹੋਈ ਸੀ ਤੇ ਮੇਰੀ ਵਾਈਫ ਦੀ ਹੋਈ ਉਹਨਾਂ ਹੋਈ 28 ਨੂੰ।
ਹੁਣ ਤੁਹਾਨੂੰ ਕਿਹਦਾ ਫੋਨ ਆਇਆ ਕਿ ਉਹਦੀ ਬੋਡੀ ਮਿਲੀ ਹੈ?
ਉਹ ਜਿਹੜੇ ਸਾਡੇ ਰਿਸ਼ਤੇਦਾਰ ਆ ਉੱਥੇ, ਉਹਨਾਂ ਨੇ ਫੋਨ ਕੀਤਾ।
ਕੀ ਦੱਸਿਆ ਉਹਨਾਂ ਨੇ?
ਉਹਨਾਂ ਨੇ ਇਹੀ ਦੱਸਿਆ ਸੀ ਵੀ ਡੈੱਡ ਬੋਡੀ ਉਹਦੀ ਮਿਲ ਗਈ ਹੈ ਤੇ ਕਾਰਨ ਦਾ ਨਹੀਂ ਪਤਾ ਲੱਗ ਰਿਹਾ ਵੀ ਉਹ ਕਿਸ ਤਰ੍ਹਾਂ ਉਹ ਖਾਈ ਖਾਈ ਵਿੱਚ ਮਿਲਿਆ, ਖੱਡ ਵਿੱਚੋਂ, ਤੇ ਕਿਸ ਤਰ੍ਹਾਂ ਉੱਥੇ ਡਿੱਗਿਆ, ਕਿੱਦਾਂ ਪਹੁੰਚਿਆ ਉੱਥੇ।
ਜੀ।
ਜਦ ਕਿ ਉਸ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਉਹ ਹੈਲੀਕਾਪਟਰ ਨਾਲ ਲੱਭਦੇ ਰਹੇ ਆ ਉੱਥੇ ਉਸੇ ਜਗ੍ਹਾ 'ਤੇ, ਤਾਂ ਪੁਲਿਸ ਨੂੰ ਕੁਛ ਨਹੀਂ ਮਿਲਿਆ ਸੀ। ਦੂਸਰੇ ਦਿਨ ਸਵੇਰੇ ਉੱਥੇ ਲੈ ਕੇ ਗਏ ਤਾਂ ਉਹਦੀ ਡੈੱਡ ਬੋਡੀ ਉੱਥੇ ਪਈ ਸੀ।
ਕਦੀ ਕੋਈ ਗੱਲ ਹੋਈ ਹੋਵੇ, ਕੋਈ ਲੜਾਈ ਝਗੜਾ ਉੱਧਰ?
ਨਹੀਂ, ਲੜਾਈ ਝਗੜਾ ਕੋਈ ਨਹੀਂ। ਰੂਮ 'ਚ ਇਕੱਲਾ ਰਹਿੰਦਾ ਸੀਗਾ ਉਹ, ਕੋਈ ਉਹਦੇ ਆਸ-ਪਾਸ ਕੋਈ ਹੋਰ ਯਾਰ ਯਾਰ ਦੋਸਤ ਵੀ ਕੋਈ ਲਾਗੇ ਤਾਗੇ ਦਾ ਉਹਦਾ ਨਹੀਂ ਸੀ ਉੱਥੇ।
ਕਿਹੜੇ ਸ਼ਹਿਰ ਸੀਗਾ, ਕਾਹਦਾ ਕੰਮ ਕਰਦਾ ਸੀ?
ਮੋਦਨਾ ਸ਼ਹਿਰ ਸੀ ਉਹਦਾ italy 'ਚ, ਤੇ ਗਊਆਂ ਦੇ ਸਟਾਲੇ ਵਿੱਚ ਉਹ ਕੰਮ ਕਰਦਾ ਸੀ।
ਦੁੱਧ ਵਗੈਰਾ ਚੋਣ ਦਾ।
ਮੰਗਣੀ ਮੁੰਗਣੀ ਹੋ ਗਈ ਸੀ?
ਨਹੀਂ, ਕੁਛ ਨਹੀਂ।
ਸੋਚਿਆ ਸੀ ਕੁਝ ਵਿਆਹ ਬਾਰੇ?
ਨਹੀਂ, ਕੁਛ ਨਹੀਂ ਹੋਇਆ।
ਕਦੀ ਉੱਦਾਂ ਉਹਨੇ ਦੱਸਿਆ ਹੋਵੇ ਕੋਈ ਉੱਥੇ ਤੰਗ ਪਰੇਸ਼ਾਨੀ ਜਾਂ ਕੁਛ?
ਨਹੀਂ, ਇੱਦਾਂ ਦਾ ਕੁਛ ਨਹੀਂ।
ਉਮਰ ਕਿੰਨੀ ਕੁ ਸੀ ਮੁੰਡੇ ਦੀ?
ਉਮਰ 30 ਸਾਲ ਹੋ ਗਈ।
ਸੋਚ ਕੇ ਭੇਜਿਆ ਸੀ, ਲਾਡਾਂ ਨਾਲ ਪਾਲਿਆ, ਅੱਜ ਇਹ ਖਬਰ ਆ ਗਈ ਆ।
ਹਾਂ, ਬਿਲਕੁਲ, ਇਹ ਤਾਂ ਹਾਂ।
ਕੀ ਕਹਿਣਾ ਚਾਹੋਗੇ, ਜੇ ਇੱਥੇ ਨੌਕਰੀ ਹੁੰਦੀ ਤਾਂ ਸ਼ਾਇਦ ਤੁਹਾਡੀਆਂ ਅੱਖਾਂ ਦੇ ਸਾਹਮਣੇ ਰਹਿੰਦਾ।
ਇਹੀ ਤਾਂ ਜਗ੍ਹਾ ਇੱਥੇ ਨੌਕਰੀ ਨਹੀਂ ਮਿਲੀ ਕੋਈ ਵੀ। ਮੈਂ ਡਿਗਰੀ ਕਰਾਈ ਸੀ ਉਹਨੂੰ ਮਕੈਨੀਕਲ ਦੀ, ਇਹ ਕੋਈ ਨੌਕਰੀ ਇੱਥੇ ਮਿਲ ਜਾਊਗੀ। ਨਹੀਂ ਡਿਗਰੀ ਮਿਲੀ, ਫਿਰ ਆ ਕੇ ਮਜਬੂਰ ਹੋ ਕੇ ਉਹਨੂੰ ਬਾਹਰਲੇ ਦੇਸ਼ਾਂ 'ਚ ਭੇਜਣਾ ਪਿਆ।
ਹੁਣ ਇਸ ਲਈ ਘਰ ਦੇ ਕੀ ਹਾਲਾਤ ਹੈ, ਮਾਤਾ ਦੇ ਕੀ ਹਾਲਾਤ ਹੈ? ਬੜਾ ਔਖਾ ਹੁੰਦਾ ਮਾਂ ਦੇ ਲਈ ਇੱਕ।
ਔਖਾ ਹੋਇਆ ਬਹੁਤ ਜ਼ਿਆਦਾ।
ਬੋਡੀ ਲਿਆਉਣ ਲਈ ਕੀ ਅਪੀਲ ਕਰੋਗੇ ਹੁਣ ਸਰਕਾਰ?
ਬੋਡੀ ਲਿਆਉਣ ਨੂੰ ਅਸੀਂ ਉਹਨਾਂ ਨੂੰ ਕਿਹਾ ਵੀ ਬੋਡੀ ਇੱਧਰ ਭੇਜ ਦਿਓ।
ਲਾਸਟ ਵਾਰੀ ਵੀ ਇੱਕ ਵਾਰ ਦੇਖ ਲਓ।
ਹਾਂ, ਅਤੇ ਲਾਸਟ ਵਾਰੀ ਦੇਖ ਹੋ ਜਾਵੇ ਇੱਕ ਵਾਰੀ, ਕਿਉਂਕਿ ਸਬਰ ਤਦੇ ਹੀ ਹੋਣਾ ਜੇ ਤੁਹਾਡੇ ਕੋਲ ਕੰਮ ਇੱਕ ਵਾਰੀ ਆ ਜਾਊਗਾ।
ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਸਤਨਾਮ ਸਿੰਘ।
ਸਤਨਾਮ ਸਿੰਘ ਜੀ, ਕੀ ਲੱਗਦੇ ਹੋ ਤੁਸੀਂ ਬੱਚੇ?
ਮੈਂ ਉਹਦਾ ਤਾਇਆ ਜੀ।
ਕਿਹਨਾਂ ਹਾਲਾਤਾਂ 'ਚ ਭੇਜਿਆ ਸੀ ਤੇ ਅਜਿਹੀ ਖਬਰ ਮੰਦਭਾਗੀ ਆਈ ਹੈ, ਕੀ ਹਾਲਾਤ ਨੇ ਪਰਿਵਾਰ ਦੇ?
ਇੱਥੇ ਕੰਮ ਨਾ ਮਿਲਣ ਕਰਕੇ ਜੀ ਉਹਨੂੰ ਜਾਣੀ ਕਿ ਬਾਹਰ ਭੇਜਿਆ ਸੀ ਤੇ ਬਾਹਰ ਜਾ ਕੇ ਹਾਦਸਾ ਹੋ ਗਿਆ। ਮੇਰੇ ਨਾਲ ਉਹਦੀ 30 ਤਰੀਕ ਨੂੰ 12:59 ਤੇ ਜਾਣੀ ਕਿ ਮੈਨੂੰ ਗੁੱਡ ਮਾਰਨਿੰਗ ਆਈ ਆ, ਕਿਉਂਕਿ ਡੇਲੀ ਪਹਿਲਾਂ ਮੈਸੇਜ ਆਉਂਦਾ ਸੀ।
ਜੀ। ਠੀਕ ਹੈ ਜੀ।
ਤੇ ਉਸ ਤੋਂ ਬਾਅਦ ਮਤਲਬ ਦੂਜੇ ਦਿਨ ਮੈਂ ਮੈਸੇਜ ਆ ਗਿਆ ਬਾਹਰੋਂ ਕਿ ਜੀ ਉਹ ਲੱਭਦਾ ਨਹੀਂ, ਤੇ ਸ਼ਾਮ ਨੂੰ 7:40 ਤੋਂ ਬਾਅਦ ਉਹਦਾ ਕੋਈ ਪਤਾ ਨਹੀਂ ਲੱਗਾ। ਤੇ ਫਿਰ ਸਾਨੂੰ ਰੋਜ਼ ਡੇਲੀ ਫੋਨ ਆ ਜਾਂਦਾ ਸੀ ਵੀ ਜੋ ਹਾਲਾਤ ਹੈਗੇ ਆ, ਪਰ ਕੋਈ ਪਤਾ ਨਹੀਂ ਲੱਗਾ। 30 ਤਰੀਕ ਦਾ ਲਾਪਤਾ ਹੋਇਆ ਉਹ, ਜਿੱਥੇ ਜਾਣੀ ਕਿ ਉਹ ਜਹਾਜ਼ ਨੇ ਵੀ, ਹੈਲੀਕਾਪਟਰ ਨੇ ਦੇਖਿਆ, ਉਹ ਬੱਚਿਆਂ ਨੇ ਆਪ ਸਾਰਾ ਘੁੰਮ ਘੁੰਮ ਕੇ ਦੇਖਿਆ, ਪੁਲਿਸ ਨੇ ਵੀ ਦੇਖਿਆ, ਉੱਥੋਂ ਨਹੀਂ ਮਿਲਿਆ। ਤੇ 3 ਤਰੀਕ ਨੂੰ ਜਾਣੀ ਕਿ ਬੋਡੀ ਉੱਥੋਂ ਜਾਣੀ ਕਿ ਮਿਲੀ ਤੇ ਸਿਰਫ ਸਿਰ 'ਚ ਸੱਟ ਦਾ ਨਿਸ਼ਾਨ ਆ, ਬਾਕੀ ਜਾਣੀ ਕਿ ਸਮਾਨ ਵੀ, ਫੋਨ ਵੀ, ਸਾਈਕਲ ਵੀ, ਸਾਰਾ ਕੁਛ ਮਿਲ ਗਿਆ ਉਹਦਾ। ਤੇ ਸਾਨੂੰ ਇਹ ਆ ਕਿ ਉਹਨੂੰ ਕਿਸੇ ਨੇ ਅਗਵਾ ਕੀਤਾ ਤੇ ਜਿਸ ਲਈ ਉਹਦੀ ਫੋਟੋ ਜਿੱਦਾਂ ਉਹ ਸ਼ਰੀਫ ਸੀ ਉਹਨੂੰ ਚੌਗਣੀ ਵਾਇਰਲ ਹੋ ਗਈ ਤੇ ਉਹਨੂੰ ਆਪਣਾ ਖਤਰਾ ਪੈਦਾ ਹੋ ਗਿਆ, ਉਹਨਾਂ ਨੂੰ ਮਾਰ ਕੇ ਛੱਡਤਾ ਸਾਡੇ ਪੁੱਤ ਨੂੰ, ਸਾਡਾ ਦੀਵਾ ਗੁੱਲ ਕਰਤਾ, ਸਾਡੇ ਮੂਹਰੇ ਹਨੇਰਾ ਆ ਗਿਆ।
ਚੰਗੇ ਭਵਿੱਖ ਲਈ ਬਾਹਰ ਭੇਜਿਆ ਸੀ, ਅਜਿਹੀ ਖਬਰ ਆ ਜਾਣਾ।
ਹਾਂਜੀ, ਚੰਗੇ ਭਵਿੱਖ ਲਈ ਭੇਜਿਆ ਸੀ। ਹਾਂਜੀ।
ਕੀ ਲੱਗਦਾ, ਦੱਸਿਆ ਕੀ ਹੈ ਕਿ ਤੁਸੀਂ ਤਾਂ ਦੱਸਦੇ ਸੀਗੇ ਕਿ 3 ਘੰਟੇ ਪਹਿਲਾਂ ਹੀ ਕਹਿੰਦੇ ਉਹਦੀ ਮੌਤ ਹੋਈ ਹੈ।
ਹਾਂਜੀ, ਉਹਨਾਂ ਦਾ ਪ੍ਰਾਹੁਣੇ ਦਾ ਫੋਨ ਆਇਆ ਸੀਗਾ ਸਾਡੇ ਜਵਾਈ ਦਾ ਕਿ ਪੁਲਿਸ ਨੇ ਉਹਨੂੰ, ਸਾਨੂੰ ਬੋਡੀ ਮਿਲ ਗਈ ਆ, ਲੇਕਿਨ ਜਦੋਂ ਚੈੱਕ ਕੀਤਾ ਤੇ ਉਹ 3 ਘੰਟੇ ਪਹਿਲਾਂ ਉਹਦੀ death ਹੋਈ ਆ, ਕੋਈ 5 ਦਿਨ ਦੀ ਮੌਤ ਨਹੀਂ ਸੀ ਉਹ।
ਕੋਈ ਦੱਸਿਆ ਸੱਟਾਂ ਵਗੈਰਾ ਦਾ ਨਿਸ਼ਾਨ ਹੈ ਜਾਂ ਕੀ ਹੈ?
ਸਿਰ 'ਚ ਸੱਟ ਮਾਰੀ, ਜਿੱਦਾਂ ਸਿਰ 'ਚ ਰਾੜ ਮਾਰੀ ਹੁੰਦੀ ਆ ਕੋਈ, ਤੇ ਉਹਨੂੰ ਮਾਰ ਕੇ ਸੁੱਟਤਾ ਉੱਥੇ।
ਅੱਛਾ।
ਬਾਕੀ
ਕੀ ਮੰਗ ਕਰਦੇ ਆ ਹੁਣ ਸਰਕਾਰ ਤੋਂ?
ਇਹੀ ਮੰਗ ਕਰਦੇ ਆ ਕਿ ਜਾਣੀ ਕਿ ਜਿਹੜੇ ਕਾਤਲ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਤੇ ਸਾਡੇ ਜਿਹੜੇ ਬੱਚੇ ਜਿਹੜੀ ਬੋਡੀ ਆ ਉਹਨੂੰ ਸਾਡੇ ਕੋਲ ਪਹੁੰਚਾਇਆ ਜਾਵੇ ਤਾਂ ਕਿ ਅਸੀਂ ਉਹਨੂੰ ਆਖਰੀ ਵਾਰੀ ਦੇਖ ਸਕੀਏ ਤੇ ਉਹਦਾ ਅੰਤਿਮ ਸੰਸਕਾਰ ਕਰ ਸਕੀਏ।
ਇਕੱਲਾ
ਕੀ ਉੱਧਰ?
ਕਿ ਕੱਲਾ ਕੱਲਾ ਮੁੰਡਾ ਜੀ, ਮਾਂ ਨੂੰ ਅਜੇ ਤੱਕ ਚੈਨ ਨਹੀਂ ਆਉਂਦੀ।
ਇਕੱਲਾ ਹੀ ਮੁੰਡਾ ਸੀਗਾ।
ਪਹਿਲਾਂ ਹੀ ਦੱਸਿਆ ਵੀ ਨਹੀਂ, 2 ਦਿਨ ਰੱਖ ਛੱਡਿਆ, ਪਰ ਜਿਹੜੇ ਸਾਰੇ ਪਾਸਿਓਂ ਤੋਂ ਖਬਰਾਂ ਆਉਣ ਲੱਗ ਪਈਆਂ ਤੇ ਫਿਰ ਸਾਨੂੰ ਦੱਸਣਾ ਪਿਆ। ਤੇ ਜੋ ਉਸਲੇ ਹਾਲਾਤ ਸੀਗੇ ਘਰ ਦੇ ਵਿੱਚ, ਭੈਣ ਦੇ ਤੇ ਮਾਂ ਦੇ, ਭਰਜਾਈ ਦੇ, ਤਾਈ ਦੇ, ਦੇਖਣ ਵਾਲੇ ਸੀ ਵੀ ਕੀ ਕੁਛ ਬੀਤ ਰਿਹਾ ਸੀ।
ਮੇਜਰ ਸਿੰਘ ਜੀ।
ਮੌਜੂਦਾ ਸਰਪੰਚ ਹੋ ਤੁਸੀਂ, ਤੁਹਾਡੇ ਪਿੰਡ ਦਾ ਇੱਕ ਲੜਕਾ ਜੋ ਕਿ italy ਗਿਆ ਸੀ ਕੰਮ ਕਾਰ ਦੇ ਲਈ, ਉਸਦੀ death ਹੁੰਦੀ ਹੈ।
ਹਾਂਜੀ, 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 ਹਾਂਜੀ। ਹਾਂਜੀ। ਹਾਂਜੀ।
ਕੀ ਇਸ ਵੇਲੇ ਘਰ ਦੇ ਹਾਲਾਤ ਨੇ ਤੇ ਕੀ ਪ੍ਰਸ਼ਾਸਨ ਤੋਂ ਕੀ ਮੰਗ ਹੈ?
ਹਾਲਾਤ ਭਾਜੀ ਜਿਹਦੇ ਘਰ ਇੱਦਾਂ ਹੋ ਜਾਵੇ ਸਭ ਨੂੰ ਪਤਾ ਹੀ ਆ। ਅਤੇ ਬਾਕੀ ਪ੍ਰਸ਼ਾਸਨ ਤੋਂ, ਇੱਧਰਲੀ ਸਰਕਾਰ ਤੋਂ ਅਤੇ ਉੱਧਰਲੀ ਸਰਕਾਰ ਤੋਂ ਇਹੀ ਆ ਵੀ ਜੇ ਜੋ ਵੀ ਉਹਦੇ ਨਾਲ ਇੱਦਾਂ ਦਾ ਕੋਈ ਗਲਤ ਹੋਇਆ ਤਾਂ ਜਲਦ ਤੋਂ ਜਲਦ ਦੋਸ਼ੀਆਂ ਨੂੰ ਫੜਿਆ ਜਾਵੇ। ਅਤੇ ਪੰਜਾਬ ਸਰਕਾਰ ਤੋਂ ਸਾਨੂੰ ਬੇਨਤੀ ਆ ਵੀ ਜਲਦ ਤੋਂ ਜਲਦ ਮੁੰਡੇ ਦੀ ਬੋਡੀ ਜਿਹੜੀ ਆ ਉਹ ਪੰਜਾਬ ਦੇ ਵਾਰਸਾਂ ਦੇ ਹਵਾਲੇ ਕੀਤੀ ਜਾਵੇ। ਅਤੇ ਪੰਜਾਬ ਸਰਕਾਰ ਵੀ ਆਪਣੀ ਬਾਂਹ ਲਾਵੇ ਉੱਧਰਲੀ ਸਰਕਾਰ ਨੂੰ ਵੀ ਜੇ ਜੋ ਵੀ ਉਹਨਾਂ ਨਾਲ ਗਲਤ ਹੋਇਆ ਤਾਂ ਉਹਦੀ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ।
ਤੇ ਕਿਹਾ ਵੀ ਤਾਂ 30 ਤਰੀਕ ਤੋਂ ਗਾਇਬ ਸੀ, ਠੀਕ ਆ, ਹੁਣ ਪਤਾ ਲੱਗਾ ਹੈ ਕਿ ਉਸਦੀ death ਹੋ ਗਈ ਹੈ।
ਹਾਂਜੀ। ਹਾਂਜੀ, ਹਾਂਜੀ।
ਕਿ ਹੁਣ ਤੁਹਾਡੇ ਵੱਲੋਂ ਕੋਈ ਕੀਤਾ ਗਈ ਅਪੀਲ ਜਾਂ ਕਿਸੇ ਤੱਕ ਵੀ ਡੈੱਡ ਬੋਡੀ ਨਹੀਂ ਚਾਹੀਦੀ?
ਨਹੀਂ, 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 ਹਜੇ ਨਹੀਂ, ਹਜੇ ਨਹੀਂ, ਹਜੇ ਨਹੀਂ। ਹਜੇ ਤਾਂ ਉੱਧਰ ਕਾਰਵਾਈ ਹੋ ਰਹੀ ਪੂਰੀ, ਹਜੇ ਪ੍ਰੋਪਰ ਉੱਧਰੋਂ ਪੂਰੀ ਸਾਨੂੰ ਇਨਫੋਰਮੇਸ਼ਨ ਨਹੀਂ। ਪੋਸਟਮਾਰਟਮ ਰਿਪੋਰਟ ਅਤੇ ਥੋੜ੍ਹਾ ਜਿਹਾ ਪਤਾ ਲੱਗ ਰਿਹਾ ਵੀ death 3 ਘੰਟੇ ਪਹਿਲਾਂ ਹੋਈ ਹੈ ਜੇ ਬੋਡੀ ਮਿਲਣ ਤੋਂ, ਅਤੇ ਲਾਪਤਾ ਉਹ ਕਮ ਸੇ ਕਮ 100 ਘੰਟਾ ਪਹਿਲਾਂ ਦਾ। ਅਤੇ ਉਹਦੇ 'ਤੇ ਕੋਈ ਯਾਨੀ ਜੋ ਵੀ ਹੈਗਾ ਸ਼ੱਕ ਦੇ ਦਾਇਰੇ 'ਚ ਹੀ ਹੈ ਸਾਰਾ ਕੁਝ।
Inspiring innovation, GNA University. Inspiring.